ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਪੰਥ ਦੀ ਰਹਿਣੀ ਬਹਿਣੀ ਦੇ ਸਰੂਪ ਨੂੰ ਵੇਖ ਕੇ ਹਿੰਦੂ ਅਤੇ ਤੁਰਕ ਦੋਵੇਂ ਹੀ ਗੱਲਾਂ ਕਰਨ ਲੱਗੇ ਕਿ ਗੁਰੂ ਜੀ ਦਾ ਖਾਲਸਾ ਪੰਥ ਜਗਤ ਵਿੱਚ ਅਚਰਜ ਹੀ ਪ੍ਰਗਟ ਹੋਇਆ ਹੈ, ਜੋ ਕਿਸੇ ਵੀ ਕਾਣ ਨੂੰ ਨਹੀਂ ਮੰਨਦਾ। ਇਸ ਪੰਥ ਦੇ ਵੀਰ ਯੋਧੇ ਦੇਗ ਤੇਗ ਦੇ ਧਨੀ ਹਨ। ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਦੇ ਅਤੇ ਨਾ ਹੀ ਮੜ੍ਹੀਆਂ ਤੇ ਕਬਰਾਂ ਨੂੰ ਪੂਜਦੇ ਹਨ। ਗੁਰੂ ਜੀ ਕਾ ਖਾਲਸਾ ਬਿਨਾਂ ਰਾਜ ਤੋਂ ਹੀ ਸਦਾ ਰਾਜਿਆਂ ਵਾਂਗੂ ਮਸਤ ਰਹਿੰਦਾ ਹੈ। ਗੁਰੂ ਜੀ ਦੇ ਸਿੱਖ ਧਨ ਤੋਂ ਬਿਨਾਂ ਹੀ ਵੱਡੇ ਧਨਵਾਨ ਬਣੇ ਹੋਏ ਹਨ। ਕੇਵਲ ਇੱਕ ਸਤਿਗੁਰੂ ਜੀ ਦੇ ਪ੍ਰੇਮ ਵਿੱਚ ਮਸਤ ਰਹਿੰਦੇ ਹਨ। ਬੀਰ ਰਸ ਨਾਲ ਭਰੇ ਹੋਏ ਵੱਡੇ ਨਿਡਰ ਹਨ। ਸਿੰਘ ਨੂੰ ਮਿਲ ਕੇ ਬਹੁਤ ਆਨੰਦ ਹੁੰਦੇ ਅਤੇ ਆਪਣੇ ਆਪ ਵਿੱਚ ਮਸਤ ਰਹਿੰਦੇ ਹਨ। ਕਿਸੇ ਦੀ ਪਰਵਾਹ ਨਹੀਂ ਕਰਦੇ। ਜ਼ਮੀਨ ਦੀ ਮਾਲਕੀ ਬਿਨਾਂ ਹੀ ਜ਼ਮੀਨਪਤੀ ਵਾਂਗੂ ਮਸਤੀ ਵਿੱਚ ਹਨ। ਦੋਵੇਂ ਵੇਲੇ ਸਵੇਰ ਅਤੇ ਸ਼ਾਮ ਇਸ਼ਨਾਨ ਕਰਕੇ ਸਾਫ਼ ਸੁਥਰੇ ਰਹਿੰਦੇ ਹਨ। ਅਨੇਕ ਪ੍ਰਕਾਰ ਦੇ ਸਰੀਰ ਉੱਤੇ ਸ਼ਸਤਰ ਧਾਰਨ ਕਰਦੇ ਹਨ। ਦਾੜ੍ਹੀ ਅਤੇ ਸਿਰ ਦੇ ਕੇਸਾਂ ਨਾਲ ਸੁੰਦਰ ਮੁੱਛ ਵਾਲੇ ਬਲੀ ਸੂਰਮੇ ਜਵਾਨ ਬੜੇ ਸੋਭਦੇ ਹਨ। ਘੋੜੇ ਦੀ ਸਵਾਰੀ ਕਰਕੇ ਇਉਂ ਸਜਦੇ ਹਨ ਕਿ ਹਿੰਦੂ ਤੁਰਕ ਕਦੀ ਵੀ ਇਸ ਤਰ੍ਹਾਂ ਨਹੀਂ ਹੋਏ। ਰਾਤ ਦਿਨ ਗੁਰੂ ਜੀ ਅਤਿ ਸ੍ਰੇਸ਼ਟ ਬਾਣੀ ਪੜ੍ਹਦੇ ਰਹਿੰਦੇ ਹਨ। ਇਸ ਤਰ੍ਹਾਂ ਖਾਲਸੇ ਦੀ ਚੜ੍ਹਦੀ ਕਲਾ ਅਤੇ ਸੁੰਦਰ ਬਾਣਾ ਵੇਖ ਕੇ ਹਿੰਦੂ ਤੁਰਕ ਦੋਵੇਂ ਹੀ ਈਰਖਾ ਕਰਨ ਲੱਗੇ। ਉਹਨਾਂ ਤੋਂ ਖਾਲਸੇ ਦਾ ਇਹ ਸੁੰਦਰ ਸਰੂਪ ਸਹਾਰਿਆ ਨਾ ਜਾਵੇ। ਜਿਸ ਤਰ੍ਹਾਂ ਅੱਖ ਵਿੱਚ ਕੱਖ ਚੁੱਭਦਾ ਹੈ, ਤਿਵੇਂ ਹੀ ਖਾਲਸਾ ਹਿੰਦੂ ਤੁਰਕ ਦੋਹਾਂ ਨੂੰ ਚੁੱਭਣ ਲੱਗਾ। ਇਸ ਗੱਲ ਦਾ ਜਦ ਸਤਿਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਹੱਸ ਕੇ ਕਿਹਾ ਕਿ ਇਹ ਬੜਾ ਵੱਡਾ ਕੱਖ ਦੋਵਾਂ ਹਿੰਦੂ ਤੁਰਕਾਂ ਦੀਆਂ ਅੱਖਾਂ ਵਿੱਚ ਪੈ ਗਿਆ ਹੈ। ਹੁਣ ਇਹ ਪਿਆ ਹੋਇਆ ਤੀਲਾ ਨਿਕਲ ਨਹੀਂ ਸਕਦਾ। ਰਾਤ ਦਿਨ ਅੱਖਾਂ 'ਚੋਂ ਪਾਣੀ ਨਿਕਲ ਨਿਕਲ ਕੇ ਇਹਨਾਂ ਦੀਆਂ ਅੱਖਾਂ ਫੁੱਟ ਜਾਣਗੀਆਂ। ਅੰਤ ਨੂੰ ਅੰਨ੍ਹੇ ਹੋ ਜਾਣਗੇ, ਪਰ ਇਹਨਾਂ ਦੀ ਇੱਛਾ ਪੂਰੀ ਨਹੀਂ ਹੋਵੇਗੀ। ਖਾਲਸਾ ਪੰਥ ਸਦਾ ਸੁਰਜੀਤ ਰਹੇਗਾ ਅਤੇ ਇਹਨਾਂ ਦੋਹਾਂ ਨੂੰ ਕਾਬੂ ਵਿੱਚ ਰੱਖੇਗਾ।